ਆਲੇ ਬਾਲ ਕਰ ਦਿਓ, ਕਰ ਦਿਓ।
ਮੁਖਤਿਆਰ ਸਿੰਘ ਜਿੰਦਾਬਾਦ! ਮੁਖਤਿਆਰ ਸਿੰਘ ਜਿੰਦਾਬਾਦ! ਝਾੜੂ! ਝਾੜੂ!
ਮੋਹਰਾਂ ਕਿੱਥੇ ਲਾਓਗੇ? ਝਾੜੂ ਤੇ। ਮੋਹਰਾਂ ਕਿੱਥੇ ਲਾਓਗੇ? ਝਾੜੂ ਤੇ। ਹੁਣ ਦੀ ਵਾਰ ਕਿਹਨੂੰ ਜਿਤਾਓਗੇ?
ਮੁਖਤਿਆਰ ਸਿੰਘ ਕੰਬੋਜ!
ਮੁਖਤਿਆਰ ਸਿੰਘ ਕੰਬੋਜ ਮੁਖਤਿਆਰ ਸਿੰਘ ਕੰਬੋਜ
ਜਿੰਦਾਬਾਦ! ਜਿੰਦਾਬਾਦ!
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਦਾ ਪੰਜਾਬ ਨਿਊਜ਼ 64। ਜਿਵੇਂ ਕਿ ਤੁਸੀਂ ਰੋਜ਼ਾਨਾ ਦੀ ਤਰ੍ਹਾਂ ਦੇਖਦੇ ਹੋ ਕਿ ਬਹੁਤ ਹੀ ਪੰਜਾਬ 'ਚ ਜੋ ਚੋਣਾਂ ਦੀ ਮੁਹਿੰਮ ਹੈ, ਬਹੁਤ ਜ਼ਿਆਦਾ ਉਤਸ਼ਾਹ ਲੋਕਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ। ਅਸੀਂ ਪਹੁੰਚੇ ਹਾਂ ਵਾਰਡ ਨੰਬਰ 4 ਦੇ ਵਿੱਚ, ਜੋ ਕਿ ਬਹੁਤ ਹੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਹਰ ਇੱਕ ਬੱਚਾ ਬੱਚਾ ਉਹਨਾਂ ਨੂੰ ਜਾਣਦਾ ਹੈ। ਸਰਦਾਰ ਮੁਖਤਿਆਰ ਸਿੰਘ ਜੀ ਕੰਬੋਜ, ਜੋ ਕਿ 4 ਨੰਬਰ ਵਾਰਡ ਦੇ ਵਿੱਚ MC ਦੀ ਚੋਣ ਲੜਨ ਜਾ ਰਹੇ ਨੇ। ਤੇ ਆਓ ਇੱਕ ਵਾਰ ਗੱਲ ਕਰਦੇ ਹਾਂ ਸਰਦਾਰ ਮੁਖਤਿਆਰ ਸਿੰਘ ਜੀ ਕੰਬੋਜ ਨਾਲ। ਆਓ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ 4 ਨੰਬਰ ਵਾਰਡ ਦੇ ਵਿੱਚ MC ਦੀ ਚੋਣ ਲੜ ਰਹੇ ਹੋ, ਤਾਂ ਲੋਕਾਂ ਦਾ ਸਮਰਥਨ ਹੈ ਉਹ ਤੁਹਾਨੂੰ ਕਿੰਨਾ ਕੁ ਮਿਲ ਰਿਹਾ ਜੀ?
ਮੈਨੂੰ ਲੋਕਾਂ ਦਾ ਇੱਕ ਵਿਕਾਸ ਦੇ ਨਾਂ 'ਤੇ ਜੋ ਮੈਂ ਲੋਕਾਂ ਨਾਲ ਵਾਅਦਾ ਕੀਤਾ ਹੈ, ਮੈਂ 1.5-2 ਸਾਲ ਤੋਂ ਇੱਥੇ ਵਾਰਡ ਦੇ ਵਿੱਚ ਸੇਵਾ ਕਰ ਰਿਹਾ, ਮੈਂ ਸਮਾਜ ਸੇਵਾ, ਗਲੀਆਂ ਦੀ ਸਫਾਈ ਹੋ ਗਈ, ਜਿਵੇਂ ਕੋਈ ਸਪਰੇਅ ਵਗੈਰਾ, ਪੁਲੀਆਂ ਬਣਾਈਆਂ, ਟਿਊਬਾਂ, LED ਟਿਊਬਾਂ, ਬਾਕੀ ਵੀ ਸਾਰੇ ਮੈਂ ਤਾਂ ਵੀ ਮੈਨੂੰ ਇੰਨਾ ਸਾਥ ਮਿਲਿਆ ਲੋਕਾਂ ਦਾ ਜਿੰਨਾ ਵੀ ਕਹਿ ਦੂੰ, ਕਿਉਂ ਆਪਾਂ ਕੰਮ ਕਰਾਏ ਨੇ, ਸਾਡੇ ਕੰਮ ਬੋਲਦੇ ਨੇ। ਪਰ ਮੈਂ ਲੋਕਾਂ ਨੂੰ, ਸਾਰੇ ਸਾਡੇ ਨਗਰ ਨਿਵਾਸੀਆਂ ਨੂੰ, ਮੂਨਕ ਦਿਆਂ ਨੂੰ ਤੇ ਵਾਰਡ ਨੰਬਰ 4 ਦਿਆਂ ਨੂੰ ਵਿਸ਼ਵਾਸ ਦਿਵਾਉਣਾ ਵੀ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਮੈਂ ਜਿੰਨਾ ਵੀ ਵਿਕਾਸ ਹੈ, ਜਿਵੇਂ ਵਾਰਡ ਦੇ ਵਿੱਚ ਪੌਦੇ ਲਵਾਉਣੇ, LED ਟਿਊਬਾਂ ਲਵਾਉਣੀਆਂ, ਸਫਾਈ ਕਰਾਉਣੀ, ਜੋ ਗਲੀਆਂ ਨਾਲੀਆਂ ਬਕਾਇਆ ਰਹਿੰਦੇ ਨੇ ਉਹ ਬਣਵਾਉਣੀਆਂ। ਬਾਕੀ ਸਾਡੀ ਜਿਹੜੀ ਸੋਚ ਹੈ, ਮੇਰੀ ਮਨ ਦੀ ਸੋਚ ਹੈ ਵੀ ਆਪਾਂ ਮੂਨਕ ਨੂੰ ਇੱਕ ਐਸਾ ਸ਼ਹਿਰ ਬਣਾਉਣਾ, ਮੂਨਕ ਦੇ ਵਿੱਚ ਲਵੇ ਲਵੇ ਏਰੀਏ 'ਚ ਕੋਈ ਯਾਦ ਰੱਖੇ ਵੀ ਅਸੀਂ ਕੋਈ ਚੋਣ ਲੜੀ ਹੈ। ਮੈਂ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਵੀ ਜਦੋਂ ਮੈਂ ਇੱਕ ਬਗੈਰ MC ਹੋਣ ਦੇ ਨਾਤੇ ਮੈਂ ਇੰਨਾ ਕੰਮ ਕਰਾ ਸਕਦਾ, ਜਿੱਤਣ ਤੋਂ ਬਾਅਦ ਤਾਂ ਸਾਡੇ ਕੋਲ ਦੇਖੋ ਸਰਕਾਰੀ ਪਾਵਰਾਂ ਜਿਹੜੀਆਂ, ਸਰਕਾਰੀ ਗ੍ਰਾਂਟਾਂ ਨਹੀਂ, ਉਹਦੇ ਆਧਾਰ 'ਤੇ ਅਸੀਂ ਕੰਮ ਕਰਾਉਣੇ ਆ। ਜੋ ਗਲੀਆਂ, ਜੋ ਵਿਕਾਸ ਹੈ ਨਾ, ਅਸੀਂ ਪਹਿਲ ਦੇ ਆਧਾਰ 'ਤੇ ਜਿਵੇਂ ਸੀਵਰੇਜ ਦਾ ਕੰਮ ਹੋ ਗਿਆ, ਕਈ ਜਗ੍ਹਾ ਬੰਦ ਨੇ, ਜਾਂ ਹੋਰ ਜਿੱਥੇ ਕੋਈ ਸਾਡਾ ਕੰਮ ਹੋਣ ਵਾਲਾ ਹੈ ਵਿਕਾਸ ਦਾ, ਲੋਕਾਂ ਦੀ ਮੰਗ ਅਨੁਸਾਰ ਅਸੀਂ ਸਾਰੇ ਕਰਾਵਾਂਗੇ ਜੀ। ਬਾਕੀ ਲੋਕਾਂ ਦਾ ਸਾਨੂੰ ਇੰਨਾ ਸਾਥ ਆ ਜਿੰਨਾ ਵੀ ਕਹਿ ਦੂੰ। ਸਾਡਾ ਕੱਲ੍ਹ ਵੀ ਸਾਨੂੰ ਇੱਥੇ ਵਾਰਡ ਨੰਬਰ 4 ਢਵਾਣ ਤੋਲਿਆ ਗਿਆ ਲੋਕਾਂ ਨੇ। ਅੱਜ ਗ੍ਰਿਡ ਕਲੋਨੀ ਦੇ ਵਿੱਚ ਪ੍ਰੋਗਰਾਮ ਰੱਖਿਆ ਹੈ। ਲੋਕਾਂ ਦਾ ਸਾਨੂੰ ਪੂਰਾ ਸਾਥ ਆ ਜੀ।
ਸੋ ਮੁਖਤਿਆਰ ਸਿੰਘ ਜੀ ਕੰਬੋਜ ਵਾਅਦਾ ਕਰਦੇ ਨੇ, ਜਿਵੇਂ ਕਿ ਇੱਕ ਨਾਅਰਾ ਬੜਾ ਪਾਪੂਲਰ ਹੋ ਰਿਹਾ ਹੈ ਕਿ ਨਾ ਕੋਈ ਝੂਠ, ਨਾ ਕੋਈ ਲਾਰਾ, ਵਿਕਾਸ ਕਰਾਂਗੇ ਸਾਰਾ। ਕਿ ਅੰਕਲ ਜੀ ਮੇਰੇ ਨਾਲ ਨੇ, ਕੀ ਨਾਮ ਹੈ ਜੀ?
ਮਹਿੰਦਰ ਸਿੰਘ।
ਮਹਿੰਦਰ ਸਿੰਘ ਜੀ, ਤੁਸੀਂ ਮੁਖਤਿਆਰ ਸਿੰਘ ਜੀ ਦੀ ਜੋ ਕਿ ਕੰਮ ਕਾਜਾਂ ਦੀ ਕਾਰਜਕਾਰੀ ਹੈ, ਉਸ ਨੂੰ ਕਿਹੋ ਜਿਹਾ ਸਿਹਰਾ ਦਿੰਦੇ ਹੋ ਜੀ?
ਅਸੀਂ ਇਹਨੂੰ ਬਹੁਤ ਵਧੀਆ ਸਮਝਦੇ ਹਾਂ ਜੀ। ਇਹ ਹਰ ਇੱਕ ਕੰਮ 'ਚ ਹਿੱਸਾ ਲੈਂਦੇ ਨੇ, ਵੱਧ ਚੜ੍ਹ ਕੇ ਕੰਮ ਕਰਦੇ ਨੇ ਜੀ, ਅੱਗੇ ਵੱਧ ਕੇ। ਇਹ ਹਰ ਇੱਕ ਗਰੀਬ ਦੇ ਕੰਮ 'ਚ ਸਾਥ ਦਿੰਦੇ ਨੇ, ਗਰੀਬਾਂ ਦੇ ਕੰਮ ਆਉਂਦੇ ਨੇ ਜੀ।
ਤਾਂ ਮਹਿੰਦਰ ਸਿੰਘ ਜੀ ਨੇ ਬਹੁਤ ਹੀ ਸੋਹਣੇ ਢੰਗ ਦੇ ਨਾਲ ਜੋ ਕਿ ਮੁਖਤਿਆਰ ਸਿੰਘ ਜੀ ਬਾਰੇ ਦੱਸਿਆ। ਸਾਡੇ ਨਾਲ ਹੋਰ ਵੀ ਬਹੁਤ ਨੁਮਾਇੰਦੇ ਖੜ੍ਹੇ ਨੇ। ਹਾਂਜੀ ਅੰਕਲ ਜੀ, ਕੀ ਨਾਮ ਹੈ ਅੰਕਲ ਜੀ? ਜੀਤ ਸਿੰਘ। ਜੀਤ ਸਿੰਘ ਜੀ ਸਾਡੇ ਨਾਲ ਨੇ। ਜੀਤ ਸਿੰਘ ਜੀ, ਇੱਕ ਗੱਲ ਦੱਸੋ ਕਿ 4 ਨੰਬਰ ਵਾਰਡ ਦੇ ਵਿੱਚ ਤੁਹਾਡਾ ਕੰਪੀਟੀਟਰ ਕੌਣ ਹੈ, ਤੁਹਾਡਾ ਮੁਕਾਬਲਾ ਕਿਸ ਦੇ ਨਾਲ ਹੈ?
ਸਾਡਾ ਮੁਕਾਬਲਾ ਕਿਸੇ ਦੇ ਨਾਲ ਨਹੀਂ ਜੀ। ਸਾਡਾ ਜਿਹੜਾ ਪ੍ਰਧਾਨ ਹੈ, ਉਹ ਜਿੱਤਣ ਦੇ ਪੂਰਾ ਕੰਪੀਟੈਂਟ ਹੈ, ਕਿਉਂਕਿ ਇਹ ਪਿਛਲੇ 6-7 ਮਹੀਨੇ ਤੋਂ ਲਗਾਤਾਰ ਵਾਰਡ ਦੀ ਸੇਵਾ ਕਰ ਰਿਹਾ ਹੈ। ਚਾਹੇ ਕੋਈ ਦਿਨ, ਚਾਹੇ ਕੋਈ ਰਾਤ, ਜਦੋਂ ਵੀ ਕੋਈ ਬੰਦਾ ਫੋਨ ਕਰਦਾ ਕਿ ਸਾਡਾ ਜੀ ਇਹ ਕੰਮ ਹੈ, ਇਹ ਕੰਮ ਬਕਾਇਆ ਕੰਮ ਹੈ, ਉਹ ਤੁਰੰਤ ਉੱਥੇ ਹਾਜ਼ਰ ਹੁੰਦਾ। ਅੱਜ ਤੱਕ ਇਸ ਬੰਦੇ ਦੀ ਕੋਈ ਸ਼ਿਕਾਇਤ ਨਹੀਂ ਕੰਮ ਪ੍ਰਤੀ, ਬਹੁਤ ਮਿਹਨਤ ਕਰਦਾ ਜੀ ਬੰਦਾ।
ਹੋਰ ਵੀ ਸਾਡੇ ਬਹੁਤ ਸੱਜਣ ਮਿੱਤਰ ਜੁੜੇ ਨੇ। ਹਾਂਜੀ ਬਾਈ ਸਾਹਿਬ, ਕੀ ਨਾਮ ਹੈ ਜੀ?
ਰਜਿੰਦਰ ਸਿੰਘ।
ਰਜਿੰਦਰ ਸਿੰਘ ਜੀ, ਰਜਿੰਦਰ ਸਿੰਘ ਜੀ, ਤੁਸੀਂ ਸਾਰੇ ਵਾਰਡ ਨੇ ਸਰਦਾਰ ਮੁਖਤਿਆਰ ਸਿੰਘ ਜੀ ਕੰਬੋਜ ਨੂੰ ਕੈਂਡੀਡੇਟ ਚੁਣਿਆ ਹੈ, ਤਾਂ ਇਸ ਦੀ ਕਾਰਜਕਾਰੀ ਤੇ ਤੁਸੀਂ ਕਿੰਨੇ ਕੁ ਫੁੱਲ ਚੜ੍ਹਾਓਗੇ ਜੀ?
ਬਾਈ ਜੀ, ਮੈਂ ਅੱਜ ਤੱਕ ਕੋਈ ਇੰਟਰਸਟ ਨਹੀਂ ਰੱਖਿਆ ਸੀ ਵੋਟਾਂ ਦੇ ਪ੍ਰਤੀ, ਪਰ ਜਿੰਨਾ ਬਾਈ ਜੀ ਨੇ, ਮੇਰੀ 70 ਸਾਲ ਦੀ ਉਮਰ ਹੋ ਗਈ, ਜਿੰਨਾ ਬਾਈ ਜੀ ਨੇ ਮਤਲਬ ਇਹ ਕੰਮ ਕਰ ਰਹੇ ਨੇ, ਮੈਂ 4 ਨੰਬਰ ਵਾਰਡ ਤੋਂ ਹਾਂ, ਮੈਂ ਇਹਨਾਂ ਦੇ ਕੰਮਾਂ ਤੋਂ, ਇਹਨਾਂ ਦੁੱਖ ਸੁੱਖ ਦੇ ਵਿੱਚ ਇਹ ਆਪਣਾ ਖੜ੍ਹਦੇ ਨੇ, ਇਹਨਾਂ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਬਸ ਸਿੱਧੀ ਗੱਲ ਹੈ, ਮੇਰੇ ਕੋਲ ਤਾਂ ਇਹ ਗੱਲ ਹੈ। ਮੈਂ ਕਲੀਅਰ ਕਹਿਣਾ ਚਾਹੁੰਦਾ ਵੀ ਇਸ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ, ਤਾਂ ਕਿ ਆਪਣਾ ਜਿਹੜਾ 4 ਨੰਬਰ ਦਾ ਕੀ ਮੂਨਕ ਦਾ ਵੀ ਵਿਕਾਸ ਹੋ ਸਕੇ। ਐਡੇ ਇਮਾਨਦਾਰ ਵਧੀਆ ਬੰਦੇ ਨੇ ਜੀ।
ਸੋ ਸਾਰੇ ਨਗਰ ਨਿਵਾਸੀਆਂ ਦਾ, ਪੂਰੇ ਮੁਹੱਲਾ ਨਿਵਾਸੀਆਂ ਦਾ ਜੋ ਕਿ ਇੱਕ ਸਮਰਥਨ ਸਰਦਾਰ ਮੁਖਤਿਆਰ ਸਿੰਘ ਜੀ ਕੰਬੋਜ ਨੂੰ ਦੇ ਦਿੱਤਾ ਹੈ। ਸਾਰੇ ਵਾਅਦਾ ਕਰਦੇ ਨੇ ਸਰਦਾਰ ਮੁਖਤਿਆਰ ਸਿੰਘ ਜੀ ਕੰਬੋਜ ਕਿ ਅਸੀਂ ਚੋਣ ਜਿੱਤਣ ਤੋਂ ਬਾਅਦ ਜਿੰਨੇ ਵੀ ਅਸੀਂ ਵਾਅਦੇ ਕੀਤੇ ਨੇ ਗਲੀ ਮੁਹੱਲੇ ਦੇ, ਅਸੀਂ ਉਹ ਪੂਰੇ ਕਰਕੇ ਦਿਖਾਵਾਂਗੇ। ਇੱਕ ਵਾਰ ਮੁਖਤਿਆਰ ਸਿੰਘ ਜੀ ਕੰਬੋਜ ਨੂੰ ਪੁੱਛ ਲੈਂਦੇ ਹਾਂ ਕਿ ਉਹਨਾਂ ਦਾ ਚੋਣ ਨਿਸ਼ਾਨ ਕੀ ਹੈ ਜੀ?
ਸਾਡਾ ਚੋਣ ਨਿਸ਼ਾਨ ਝਾੜੂ ਹੈ ਜੀ।
ਝਾੜੂ।
ਆਮ ਆਦਮੀ ਨਾਲ ਸਾਡੀ ਜੁਆਇਨਿੰਗ ਹੈ, ਪਾਰਟੀ ਦਾ ਸਾਨੂੰ ਪੂਰਾ ਸਾਥ ਹੈ ਜੀ। ਦੇਖੋ, ਪਾਰਟੀ ਨਾਲ ਖੜ੍ਹੇ ਹਾਂ ਅਸੀਂ ਮੋਢੇ ਨਾਲ ਮੋਢਾ ਲਾ ਕੇ, ਤੇ ਸਾਨੂੰ ਪਾਰਟੀ ਦਾ ਪੂਰਾ ਸਮਰਥਨ ਹੈ ਜੀ। ਜੋ ਪਾਰਟੀ ਸਾਨੂੰ ਹੁਕਮ ਲਾਊਗੀ, ਉਹਦੇ ਅਸੀਂ ਫੁੱਲ ਚਾੜਾਂਗੇ, ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਸੋ ਇਹ ਸੀ ਸਰਦਾਰ ਮੁਖਤਿਆਰ ਸਿੰਘ ਜੀ ਕੰਬੋਜ ਤੇ ਉਹਨਾਂ ਦੇ ਸਾਰੇ ਹੀ ਜਿੰਨੇ ਵੀ ਮੁਹੱਲਾ ਨਿਵਾਸੀ ਨੇ ਸਾਡੇ ਨਾਲ ਜੁੜੇ ਨੇ। ਤਾਂ ਦੁਆ ਕਰਦੇ ਹਾਂ ਪਰਮਾਤਮਾ ਅੱਗੇ ਕਿ 21 ਤਰੀਕ ਨੂੰ ਮੁਖਤਿਆਰ ਸਿੰਘ ਜੀ ਕੰਬੋਜ ਨੂੰ ਵੋਟ ਪਾ ਕੇ ਉਹਨਾਂ ਨੂੰ ਆਪਾਂ MC ਦੀ ਚੋਣ ਦਾ ਦਾਅਵੇਦਾਰ ਬਣਾਈਏ। ਤਾਂ ਤੁਸੀਂ ਦੇਖ ਰਹੇ ਹੋ ਦੀ ਪੰਜਾਬ ਨਿਊਜ਼ 64। ਧੰਨਵਾਦ ਜੀ ਸਾਰਿਆਂ ਦਾ।